ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਇਹ ਐਤਵਾਰ ਤੁਹਾਡੇ ਲਈ ਬਹੁਤ ਸੋਹਣਾ ਹੋਵੇ, ਤੁਸੀਂ ਚੜ੍ਹਦੀ ਕਲਾ 'ਚ ਹੋਵੋ ਤੇ ਤੁਹਾਡਾ ਦਿਨ ਆ ਜਿਹੜਾ ਉਹ ਪੂਰੇ ਦਾ ਪੂਰਾ ਬਹੁਤ ਸੋਹਣਾ ਗੁਜ਼ਰੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਹੁਣੇ-ਹੁਣੇ ਮੇਰੀ ਚਾਰ ਪੰਜ ਦਿਨ ਪਹਿਲਾਂ ਕਿਸੇ ਨਾਲ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹ ਕਿਸੇ ਵੱਡੇ ਅਹੁਦੇ ਤੇ ਸੀਗੇ। ਉਹਨਾਂ ਨੇ ਨਾ ਗੱਲਾਂ ਕਰਨ ਦੌਰਾਨ ਇੱਕ ਬੜੀ ਸੋਹਣੀ ਗੱਲ ਕਹੀ ਤੇ ਮੈਂ ਸੋਚਿਆ ਅੱਜ ਆਪਾਂ ਇਸੇ ਚੀਜ਼ ਤੇ ਗੱਲਬਾਤ ਕਰਦੇ ਹਾਂ। ਉਹ ਕਹਿੰਦੇ ਵੀ ਕੁਛ ਕੁ ਲੋਕਾਂ ਕੋਲੇ ਨਾ ਸਿਰਫ ਅਹੁਦੇ ਹੁੰਦੇ ਆ ਜਾਂ ਸ਼ੋਹਰਤ ਹੁੰਦੀ ਆ, ਮਤਲਬ ਜੇ ਅਸੀਂ ਉਹਨਾਂ ਲੋਕਾਂ ਨੂੰ ਉਹਨਾਂ ਦੇ ਅਹੁਦੇ ਨਾਲੋਂ ਵੱਖ ਕਰ ਦਈਏ ਤਾਂ ਉਹਨਾਂ 'ਚ ਆਪਣਾ ਕੋਈ ਗੁਣ ਨਹੀਂ ਹੁੰਦਾ, ਉਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ। ਤੇ ਮੈਂ ਸੋਚਿਆ ਕਿ ਅੱਜ ਮੈਂ ਇਸੇ ਚੀਜ਼ ਤੇ ਗੱਲਬਾਤ ਕਰਦੀ ਹਾਂ। ਬਹੁਤ ਸਾਰੇ ਉਹ ਲੋਕ ਵਾਕਈ ਹੁੰਦੇ ਨੇ ਜਿਨ੍ਹਾਂ ਕੋਲੇ ਵੱਡੇ ਵੱਡੇ ਅਹੁਦੇ ਹੁੰਦੇ ਆ ਤੇ ਉਹਨਾਂ ਨੇ ਅਕਸਰ ਹੀ ਆਪਣੇ ਉਹਨਾਂ ਅਹੁਦਿਆਂ ਦਾ ਹੰਕਾਰ ਆ ਜਿਹੜਾ ਆਪਣੇ ਆਪ ਤੇ ਬਹੁਤ ਜ਼ਿਆਦਾ ਸਵਾਰ ਕੀਤਾ ਹੁੰਦਾ ਜਾਂ ਬਹੁਤ ਸਾਰੀ ਸ਼ੋਹਰਤ ਉਹਨਾਂ ਦੇ ਹਿੱਸੇ ਆਈ ਹੁੰਦੀ ਆ ਤੇ ਉਹ ਆਪਣੀ ਪੂਰੀ ਜ਼ਿੰਦਗੀ ਆ ਜਿਹੜੀ ਉਸ ਸ਼ੋਹਰਤ ਦੇ ਹੰਕਾਰ 'ਚ ਹੀ ਕੱਢ ਦਿੰਦੇ ਨੇ। ਪਰ ਜਦੋਂ ਹੀ ਉਹਨਾਂ ਕੋਲੇ ਉਹ ਸ਼ੋਹਰਤ ਜਾਂਦੀ ਆ ਜਾਂ ਕਿਸੇ ਬੰਦੇ ਕੋਲੇ ਜਿਹਨੇ ਸਾਰੀ ਉਮਰ ਆਪਣੇ ਅਹੁਦੇ ਦੀ ਆਕੜ ਕੀਤੀ ਹੋਵੇ, ਉਹਦੇ ਕੋਲੋਂ ਅਹੁਦਾ ਚਲਿਆ ਜਾਂਦਾ ਤਾਂ ਲੋਕ ਆਪਾਂ ਕਹਿੰਦੇ ਨਾ ਕਿ ਉਹਨੂੰ ਬੇਰਾਂ ਵੱਟੇ ਵੀ ਨਹੀਂ ਸਿਆਣਦੇ ਹੈਗੇ। ਤੇ ਇੱਦਾਂ ਦੇ ਲੋਕਾਂ ਨੂੰ ਉਦੋਂ ਤੱਕ ਹੀ ਲੋਕ ਸਲੂਟ ਕਰਦੇ ਨੇ ਜਦੋਂ ਤੱਕ ਉਹ ਕਿਸੇ ਕੁਰਸੀ ਤੇ ਬੈਠੇ ਹੁੰਦੇ ਨੇ। ਤਾਂ ਮੈਨੂੰ ਲੱਗਿਆ ਕਿ ਅੱਜ ਆਪਾਂ ਇਸੇ ਚੀਜ਼ ਤੇ ਗੱਲਬਾਤ ਕਰਦੇ ਹਾਂ ਕਿ ਬੰਦੇ ਕੋਲੇ ਜ਼ਿੰਦਗੀ ਦੇ ਵਿੱਚ ਕੁਛ ਵੀ ਹੋਵੇ, ਕਿੰਨੀ ਵੀ ਦੌਲਤ ਕਿਉਂ ਨਾ ਹੋਵੇ, ਕਿੰਨੀ ਵੀ ਸ਼ੋਹਰਤ ਕਿਉਂ ਨਾ ਹੋਵੇ, ਕਿੱਡਾ ਵੀ ਮਰਜ਼ੀ ਵੱਡਾ ਅਹੁਦਾ ਕਿਉਂ ਨਾ ਹੋਵੇ, ਪਰ ਜ਼ਿੰਦਗੀ ਦੇ ਵਿੱਚ ਤਿੰਨ ਚਾਰ ਗੁਣ ਨੇ ਜਿਹੜੇ ਉਹ ਹਰ ਬੰਦੇ ਕੋਲ ਹੋਣੇ ਚਾਹੀਦੇ ਆ। ਅਸੀਂ ਨਾ ਅਕਸਰ ਹੀ ਕਈ ਵਾਰੀ ਜਦੋਂ ਆਪਾਂ ਬੈਠਦੇ ਹਾਂ, ਆਪਾਂ ਗੱਲਾਂ ਕਰਦੇ ਹੁੰਦੇ ਹਾਂ ਵੀ ਕਈ ਲੋਕ ਨਾ ਇੰਨੇ ਸੋਹਣੇ ਹੁੰਦੇ ਆ ਪਰ ਤੁਹਾਨੂੰ ਬਿਲਕੁਲ ਖੂਬਸੂਰਤ ਨਹੀਂ ਲੱਗਦੇ ਹੁੰਦੇ। ਤੇ ਜਦੋਂ ਤੁਸੀਂ ਉਸ ਚੀਜ਼ ਬਾਰੇ ਗੱਲਬਾਤ ਕਰਦੇ ਹੋ ਵੀ ਕਿਉਂ ਨਹੀਂ ਲੱਗਦੇ, ਤਾਂ ਅਸੀਂ ਇਹੀ ਕਹਿੰਦੇ ਹੁੰਦੇ ਵੀ ਯਾਰ ਜ਼ੁਬਾਨ ਦਾ ਕਿੰਨਾ ਮਾੜਾ ਏ, ਸੋਚ ਦਾ ਕਿੰਨਾ ਮਾੜਾ ਏ, ਬੋਲ ਦਾ ਕਿੰਨਾ ਮਾੜਾ। ਇਹ ਗੱਲਾਂ ਅਸੀਂ ਅਕਸਰ ਹੀ ਕਰਦੇ ਹਾਂ। ਤੇ ਉਹ ਤਿੰਨ ਚਾਰ ਗੁਣ ਮੈਨੂੰ ਐਂ ਲੱਗਦਾ ਹੁੰਦਾ ਵੀ ਇੱਕ ਤਾਂ ਨਾ ਬੰਦੇ ਦੇ ਅੰਦਰ ਨਿਮਰਤਾ ਬਹੁਤ ਹੋਣੀ ਚਾਹੀਦੀ ਆ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਦੇਖੋਗੇ ਵੀ ਜਿਹੜੇ ਰੋਟੀ ਆ ਨਾ ਜਿਹੜੀ, ਉਹ ਚਾਹੇ ਬਿਲਕੁਲ ਸੁੱਕੀ ਖਾਣਗੇ ਪਰ ਉਹਨਾਂ ਲਈ ਉਹ ਵੀ ਬਹੁਤ ਵੱਡੀ ਚੀਜ਼ ਹੁੰਦੀ ਆ। ਉਹ ਜਿੰਨਾ ਮਰਜ਼ੀ ਪੈਸਾ ਕਿਸੇ ਬੰਦੇ ਕੋਲੇ ਹੋਵੇ, ਜਿੰਨੇ ਮਰਜ਼ੀ ਕਈਆਂ ਕੋਲੇ ਸੋਹਣੇ ਕੱਪੜੇ ਪਾਏ ਹੋਣ, ਜਿੰਨਾ ਮਰਜ਼ੀ ਉਹਨਾਂ ਨੂੰ ਰੱਬ ਨੇ ਕੁਛ ਬਖਸ਼ਿਆ ਹੋਵੇ, ਉਹ ਫਿਰ ਵੀ ਬੜੇ ਨਿਮਰ ਜਿਹੇ ਹੋਣਗੇ। ਜਿਵੇਂ ਮੈਂ ਜਿਨ੍ਹਾਂ ਦੀ ਤੁਹਾਨੂੰ ਗੱਲ ਸੁਣਾਈ ਕਿ ਉਹ ਬਹੁਤ ਵੱਡੇ ਅਹੁਦੇ 'ਤੇ ਨੇ, ਪਰ ਜਿਹੜਾ ਉਹਨਾਂ ਦਾ ਸਾਡੇ ਨਾਲ ਗੱਲਬਾਤ ਦਾ ਤਰੀਕਾ ਸੀਗਾ, ਸਾਡੇ ਨਾਲ ਉਹਨਾਂ ਨੇ ਜਿੰਨਾ ਕੁ ਵੀ ਟਾਈਮ ਸਪੈਂਡ ਕੀਤਾ, ਉਹਦੇ 'ਚ ਜਿਵੇਂ ਦਾ ਵੀ ਮੈਂ ਉਹਨਾਂ ਨੂੰ ਵਿਚਰਦੇ ਦੇਖਿਆ, ਮੈਨੂੰ ਐਂ ਲੱਗਿਆ ਕਿ ਇਹੋ ਜਿਹੀ ਨਿਮਰਤਾ ਨਾ ਜਿਹੜੀ ਉਹ ਹਰ ਬੰਦੇ ਦੇ ਅੰਦਰ ਹੋਣੀ ਚਾਹੀਦੀ ਆ।
ਉਹਦੇ ਪਿੱਛੇ ਉਹ ਇਨਸਾਨ ਕੀ ਆ, ਉਹਦੀ ਜੇਬ 'ਚ ਕਿੰਨਾ ਪੈਸਾ, ਉਹਦੇ ਨਾਂ 'ਤੇ ਕਿੰਨੀ ਜਾਇਦਾਦ ਆ, ਇਹ ਚੀਜ਼ਾਂ ਨੇ ਨਾ ਜਿਹੜੀਆਂ ਉਹ ਮੈਟਰ ਨਹੀਂ ਕਰਦੀਆਂ। ਜੇ ਤੁਹਾਨੂੰ ਕੋਈ ਚੀਜ਼ ਕੀਲਦੀ ਆ ਜਿਹੜੀ, ਉਹ ਅਕਸਰ ਹਰ ਬੰਦੇ ਦੀ ਨਿਮਰਤਾ ਹੁੰਦੀ ਆ ਕਿ ਕਿੰਨਾ ਵੱਡਾ ਹੋਣ ਦੇ ਬਾਵਜੂਦ ਵੀ ਉਹ ਕਿੰਨੀ ਨਿਮਰਤਾ ਨਾਲ ਦੁਨੀਆ 'ਚ ਵਿਚਰ ਰਿਹਾ, ਕਿੰਨੀ ਨਿਮਰਤਾ ਨਾਲ ਉਹ ਵਿਹਾਰ ਕਰਦਾ। ਮੈਂ ਨਾ ਇੱਕ ਵਾਰੀ ਇੱਕ ਰਾਜਸਥਾਨ ਮੈਨੂੰ ਜਾਣ ਦਾ ਮੌਕਾ ਮਿਲਿਆ ਅਤੇ ਇੱਕ ਮੈਂ ਇੱਦਾਂ ਦੇ ਬੰਦੇ ਨੂੰ ਉੱਥੇ ਮਿਲੀ ਕਿ ਜਿਹੜਾ ਕਿ ਉਹਨਾਂ ਦਾ ਘਰ ਬੜਾ ਖੇਤਾਂ ਜਿਹਾਂ 'ਚ ਸੀਗਾ, ਜਿਵੇਂ ਖੇਤ ਜਿਹੇ ਤਾਂ ਉੱਥੇ ਹੁੰਦੇ ਨਹੀਂ, ਮਾਰੂਥਲਾਂ ਜਿਹਾਂ 'ਚ ਹੀ ਸੀਗਾ। ਅਤੇ ਅਸੀਂ ਉਹਨਾਂ ਕੋਲ ਗਏ, ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਨੂੰ ਚਾਹ ਪਿਲਾਓਗੇ? ਉਹ ਕਹਿੰਦੇ ਵੀ ਹਾਂ, ਤੁਸੀਂ ਆ ਜਾਓ। ਉਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਸੀਗੀਆਂ ਕਾਫੀ, ਅਤੇ ਉਹ ਬੰਦੇ ਨਾਲ ਮੈਂ ਗੱਲਾਂ ਕਰਨ ਲੱਗ ਗਈ ਬੈਠ ਕੇ ਇੱਦਾਂ ਹੀ। ਮੈਂ ਆਪਣੀਆਂ ਤਿੰਨ ਸਹੇਲੀਆਂ ਨਾਲ ਗਈ ਸੀ ਅਤੇ ਉਹ ਫੋਟੋਆਂ ਖਿੱਚਣ ਲੱਗ ਗਈਆਂ। ਮੈਨੂੰ ਫੋਟੋਆਂ ਖਿਚਾਉਣ ਨਾਲੋਂ ਵੀ ਜ਼ਿਆਦਾ ਇੱਛਾ ਹੁੰਦੀ ਹੈ ਕਿ ਮੈਂ ਲੋਕਾਂ ਨਾਲ ਗੱਲਾਂ ਕਰਾਂ। ਮੈਂ ਉਹਨਾਂ ਨਾਲ ਗੱਲਾਂ ਕਰਨ ਲੱਗ ਗਈ। ਉਹਦਾ ਨਾਂ ਬੰਦੇ ਦਾ ਫਾਰੂਕ ਸੀਗਾ ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੰਨੇ ਕੁ ਸਾਲ ਤੋਂ ਇੱਥੇ ਰਹਿੰਦੇ ਹੋ? ਕਹਿੰਦੇ ਮੈਨੂੰ ਬਹੁਤ ਸਾਲ ਹੋ ਗਏ, ਮੈਂ ਇਸੇ ਪਿੰਡ 'ਚ ਜੰਮਿਆ ਪਲਿਆ, ਉਹ ਪਿੰਡ ਸੀਗਾ। ਅਤੇ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਏ। ਜਦੋਂ ਮੈਂ ਉਸ ਬੰਦੇ ਦੀਆਂ ਗੱਲਾਂ ਸੁਣੀਆਂ ਨਾ, ਮੈਨੂੰ ਲੱਗਿਆ ਕਿ ਕਈ ਚੀਜ਼ਾਂ 'ਚ ਨਾ ਉਹ ਸਾਡੇ ਨਾਲੋਂ ਵੀ ਕਾਬਿਲ ਇਨਸਾਨ ਸੀਗਾ। ਉਹਦੀ ਜਿਹੜੀ ਦੁਨੀਆਂਦਾਰੀ ਨੂੰ ਲੈ ਕੇ ਸਮਝ ਸੀਗੀ, ਉਹਦੀਆਂ ਚਾਰ ਕੁੜੀਆਂ ਸੀਗੀਆਂ, ਉਹਨਾਂ ਨੂੰ ਲੈ ਕੇ ਜਿਹੜਾ ਉਹਦਾ ਉਹਦੀ ਸੋਚ ਸੀਗੀ, ਮੈਨੂੰ ਲੱਗਿਆ ਕਿ ਉਹ ਬੜੇ ਪੜ੍ਹੇ ਲਿਖੇ ਬੰਦਿਆਂ ਦੀ ਸੋਚ ਵੀ ਇੱਦਾਂ ਦੀ ਨਹੀਂ ਹੁੰਦੀ। ਅਤੇ ਮੈਂ ਮੈਨੂੰ ਤਕਰੀਬਨ ਉਹਦੇ ਨਾਲ ਇੱਕ ਘੰਟਾ ਅਸੀਂ ਉੱਥੇ ਬੈਠੇ ਰਹੇ ਅਤੇ ਮੈਂ ਇੱਕ ਘੰਟਾ ਉਹਦੇ ਨਾਲ ਹੀ ਗੱਲਾਂ ਕਰਦੀ ਰਹੀ। ਮੈਂ ਉਹਦੇ ਨਾਲ ਇੱਕ ਫੋਟੋ ਵੀ ਖਿਚਾਈ। ਮੈਨੂੰ ਮਤਲਬ ਉਹਦੀ ਸੋਚ ਇੰਨੀ ਜ਼ਿਆਦਾ ਚੰਗੀ ਲੱਗੀ ਅਤੇ ਮੈਨੂੰ ਉੱਥੇ ਉਹਦੇ ਨਾਲ ਗੱਲਾਂ ਕਰਕੇ ਇਹ ਚੀਜ਼ ਲੱਗੀ ਕਿ ਕਦੇ ਵੀ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਨਾ ਸਮਝੋ। ਕਈ ਵਾਰੀ ਬੜੇ ਆਮ ਜਿਹੇ ਦਿਸਦੇ ਇਨਸਾਨ ਨੇ ਨਾ ਜਿਹੜੇ, ਉਹ ਵੀ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਵੱਡੇ ਹੁੰਦੇ ਆ, ਸੋਚ 'ਚ ਵੀ, ਕਿਰਦਾਰ 'ਚ ਵੀ ਅਤੇ ਸਮਝ ਦੇ ਵਿੱਚ ਵੀ ਤੁਹਾਡੇ ਨਾਲੋਂ ਵੱਡੇ ਹੁੰਦੇ ਨੇ। ਮੈਂ ਕਈ ਵਾਰੀ ਬਹੁਤ ਇੱਦਾਂ ਲੋਕਾਂ ਨੂੰ, ਜਿਵੇਂ ਆਪਾਂ ਨੂੰ ਵੱਖਰੇ ਵੱਖਰੇ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ, ਅਤੇ ਮੈਨੂੰ ਬੜੇ ਸਾਰੇ ਲੋਕ ਪੁੱਛਣਗੇ ਵੀ ਤੁਹਾਨੂੰ ਇਹਨਾਂ ਨੂੰ ਮਿਲ ਕੇ ਕਿਵੇਂ ਲੱਗਦਾ ਹੁੰਦਾ। ਮੈਂ ਕਿਹਾ ਵੀ ਜਿੰਨੀ ਦੁਨੀਆ ਨੂੰ ਤੁਸੀਂ ਮਿਲਦੇ ਜਾਂਦੇ ਹੋ ਨਾ, ਜਾਂ ਤਾਂ ਤੁਸੀਂ ਉਹਦੇ ਲਈ ਹੰਕਾਰ ਪੈਦਾ ਕਰ ਲਓ ਕਿ ਮੈਂ ਤਾਂ ਇੰਨੇ ਲੋਕਾਂ ਨੂੰ ਮਿਲ ਲਿਆ, ਜਾਂ ਫਿਰ ਤੁਸੀਂ ਨਾ ਇੱਕ ਚੀਜ਼ ਸਮਝ ਜਾਂਦੇ ਹੋ, ਤੁਸੀਂ ਇਹ ਸਮਝ ਜਾਂਦੇ ਹੋ ਵੀ ਯਾਰ ਤੁਸੀਂ ਦੁਨੀਆ 'ਤੇ ਕੱਖ ਵੀ ਨਹੀਂ ਹੈਗੇ। ਮਤਲਬ ਤੁਹਾਨੂੰ ਆਪਣੀ ਹੈਸੀਅਤ ਇੰਨੀ ਛੋਟੀ ਲੱਗਣ ਲੱਗ ਜਾਂਦੀ ਹੈ ਨਾ, ਤੁਹਾਨੂੰ ਪਤਾ ਲੱਗ ਜਾਂਦਾ ਕਿ ਤੁਸੀਂ ਕੁਛ ਵੀ ਨਹੀਂ ਹੈਗੇ। ਦੁਨੀਆ ਇੰਨਾ ਜ਼ਿਆਦਾ ਸੋਹਣਾ, ਇੰਨੀ ਜ਼ਿਆਦਾ ਸਮਝ, ਇੰਨਾ ਜ਼ਿਆਦਾ ਚੰਗਾਪਣ ਸੰਭਾਲੀ ਬੈਠੀ ਹੈ ਨਾ ਕਿ ਤੁਸੀਂ ਉਹਦੇ ਸਾਹਮਣੇ ਕੱਖਾਂ ਵਰਗੇ ਵੀ ਨਹੀਂ। ਤੁਸੀਂ ਇਹ ਸਮਝ ਲਓ ਕਿ ਤੁਹਾਨੂੰ ਬਹੁਤ ਸਾਰੇ ਲੋਕਾਂ ਨੂੰ ਮਿਲਣ ਤੋਂ ਬਾਅਦ ਇਹ ਚੀਜ਼ ਸਮਝ ਆਉਂਦੀ ਆ ਵੀ ਤੁਸੀਂ ਖਾਕ ਵੀ ਨਹੀਂ ਹੈਗੇ ਉਹਨਾਂ ਲੋਕਾਂ ਦੇ ਮੁਕਾਬਲੇ। ਅਤੇ ਇਹ ਚੀਜ਼ ਤੁਹਾਨੂੰ ਹੋਰ ਨਿਮਰ ਕਰਦੀ ਆ। ਤੁਹਾਡੇ ਅੰਦਰ ਜਿੰਨੀ ਜ਼ਿਆਦਾ ਨਿਮਰਤਾ ਆਉਂਦੀ ਜਾਂਦੀ ਆ ਨਾ, ਉਨੇ ਜ਼ਿਆਦਾ ਤੁਸੀਂ ਸ਼ਾਂਤ ਹੋ ਜਾਂਦੇ ਹੋ, ਤੁਸੀਂ ਠਹਿਰਾਓ 'ਚ ਹੋ ਜਾਂਦੇ ਹੋ, ਤੁਹਾਡੇ ਸ਼ਬਦ ਨੇ ਜਿਹੜੇ ਉਹ ਘੱਟਦੇ ਜਾਂਦੇ ਨੇ, ਤੁਸੀਂ ਗੱਲਾਂ ਘੱਟ ਕਰਨ ਲੱਗ ਜਾਂਦੇ ਹੋ, ਸੁਣਨ ਜ਼ਿਆਦਾ ਲੱਗ ਜਾਂਦੇ ਹੋ। ਤੁਸੀਂ ਬੰਦੇ ਨੂੰ ਦੇਖਣ ਜ਼ਿਆਦਾ ਲੱਗ ਜਾਂਦੇ ਹੋ, ਤੁਸੀਂ ਬੰਦੇ ਲਈ ਜੱਜਮੈਂਟਲ ਘੱਟ ਹੁੰਦੇ ਜਾਂਦੇ ਹੋ। ਤੇ ਉਹ ਚੀਜ਼ ਆ ਨਾ ਜਿਹੜੀ ਨਿਮਰਤਾ, ਉਹ ਬੜੀ ਸੋਹਣੀ ਚੀਜ਼ ਆ। ਉਹ ਤੁਸੀਂ ਜਿੱਥੇ ਵੀ ਹੋਵੋਗੇ ਵੀ ਤੁਹਾਨੂੰ ਦੁਨੀਆ ਦੇ ਸਭ ਤੋਂ ਸੋਹਣੇ ਇਨਸਾਨ ਬਣਾ ਦੂਗੀ। ਤੁਹਾਡੀ ਸ਼ਕਲ ਨੂੰ ਲੈ ਕੇ ਲੋਕ ਇਹ ਨਹੀਂ ਸੋਚਣਗੇ ਕਿ ਤੁਸੀਂ ਸੋਹਣੇ ਹੋ, ਤੁਹਾਡੀ ਨਿਮਰਤਾ ਕਈ ਵਾਰ ਤੁਹਾਨੂੰ ਦੁਨੀਆ ਦੇ ਸਭ ਤੋਂ ਖੂਬਸੂਰਤ ਇਨਸਾਨ ਬਣਾ ਦਿੰਦੀ ਆ। ਤੇ ਮੈਨੂੰ ਮੈਂ ਜਦੋਂ ਵੀ ਉਸ ਫੋਟੋ ਨੂੰ ਦੇਖਦੀ ਹਾਂ, ਮੈਂ ਫਾਰੂਕ ਨੂੰ ਦੇਖਦੀ ਹਾਂ, ਤਾਂ ਮੈਂ ਹਮੇਸ਼ਾ ਸੋਚਦੀ ਹੁੰਦੀ ਹਾਂ ਕਿ ਦੁਨੀਆ ਨੂੰ ਜਿਵੇਂ ਜਿਵੇਂ ਤੁਸੀਂ ਮਿਲਦੇ ਜਾਂਦੇ ਹੋ, ਤੁਹਾਡੇ ਕਿੰਨੇ ਭਰਮ ਨੇ ਜਿਹੜੇ ਟੁੱਟਦੇ ਜਾਂਦੇ ਨੇ। ਸਾਡੇ ਨਾ ਇੱਥੇ ਜਿੱਥੇ ਅਸੀਂ ਰਹਿੰਦੇ ਹਾਂ, ਇਹਦੇ ਨਾਲ ਹੀ ਇੱਕ ਇਲਾਕਾ ਏ, ਉਹਨੂੰ ਤ੍ਰਿਪੜੀ ਕਹਿੰਦੇ ਨੇ। ਤੇ ਉੱਥੇ ਨਾ ਇੱਕ ਬੀਬੀ ਜੀ ਨੇ, ਉਹ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਹੋਇਆ। ਤੇ ਮੈਂ ਬੜੇ ਸਾਰੇ ਲੋਕਾਂ ਦੇ ਮੂੰਹੋਂ ਸੁਣਿਆ ਹੋਇਆ ਕਿ ਵੀ ਉਹ ਬਾਹਰ ਬੈਠੇ ਹੁੰਦੇ ਨੇ ਆਪਦੇ ਘਰ ਦੇ, ਤੇ ਉੱਥੇ ਕਈ ਵਾਰੀ ਉਹ ਭਾਂਡੇ ਭੁੰਡੇ ਸਾਫ਼ ਕਰਦੇ ਹੁੰਦੇ ਆ। ਤੇ ਕਹਿੰਦੇ ਜਦੋਂ ਤੁਸੀਂ ਉਹਨਾਂ ਨੂੰ ਜਾ ਕੇ ਮਿਲਦੇ ਹੋ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਕਿ ਇਹ ਬੀਬੀ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਹੋਊਗਾ, ਹੈ ਨਾ। ਤੇ ਅਸੀਂ ਮਤਲਬ ਅਸੀਂ ਜਦੋਂ ਇਹੋ ਜਿਹੇ ਬੰਦੇ ਨੂੰ ਦੇਖਦੇ ਹਾਂ ਕਿ ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਇੰਨਾ ਕੁਛ ਕਰਕੇ ਵੀ ਇੰਨੇ ਨਿਮਰ ਨੇ, ਉਹਨਾਂ ਨੇ ਆਪਣੇ ਆਪ ਨੂੰ ਵੱਡੇ ਹੋਣ ਦਾ ਭਰਮ ਨਹੀਂ ਦਿੱਤਾ ਹੈਗਾ। ਜਾਂ ਜਿਨ੍ਹਾਂ ਨੂੰ ਮੈਂ ਮਿਲੀ, ਤੁਹਾਨੂੰ ਦੱਸਦੀ ਹਾਂ ਕਿ ਉਹਨਾਂ ਦਾ ਇੰਨਾ ਵੱਡਾ ਅਹੁਦਾ ਸੀ ਤੇ ਉਹ ਕਹਿੰਦੇ ਵੀ ਮੈਂ ਅੱਜ ਵੀ ਆਪਣਾ ਸਮਾਨ ਆਪ ਹੀ ਲੈ ਕੇ ਤੁਰ ਜਾਂਦਾ ਜਿੱਧਰ ਨੂੰ ਮੇਰਾ ਜੀਅ ਕਰਦਾ। ਤੇ ਜਦੋਂ ਮੇਰੇ ਜਿਹੜੇ ਅਫੀਸ਼ੀਅਲ ਜਿਹੜੇ ਮੇਰੇ ਨਾਲ ਕੰਮ ਕਰਦੇ ਨੇ, ਮੇਰੇ ਤੋਂ ਥੱਲੜੇ ਰੈਂਕ ਦੇ ਉੱਤੇ ਜਿਹੜੇ ਲੋਕ ਨੇ, ਉਹ ਮੇਰੇ ਹੱਥ 'ਚੋਂ ਸਮਾਨ ਫੜਦੇ ਆ ਤਾਂ ਮੈਨੂੰ ਬੜਾ ਅਜੀਬ ਲੱਗਦਾ। ਮੈਂ ਉਹਨਾਂ ਨੂੰ ਕਹਿਣਾ ਵੀ ਨਹੀਂ, ਮੈਂ ਕਰ ਸਕਦਾ, ਤੁਸੀਂ ਮੈਨੂੰ ਇੰਨਾ ਸਪੈਸ਼ਲ ਮਹਿਸੂਸ ਨਾ ਕਰਾਓ। ਤੇ ਉਹ ਚੀਜ਼ਾਂ ਮੈਨੂੰ ਇਹ ਲੱਗਿਆ ਕਿ ਉਹ ਬੰਦਾ ਵੀ ਬਹੁਤ ਖੂਬਸੂਰਤ ਆ ਜਿਹਨੂੰ ਮੈਂ ਮਿਲੀ। ਮੇਰੇ ਲਈ ਖੂਬਸੂਰਤੀ ਦਾ ਮਤਲਬ ਇਹ ਹੁੰਦਾ ਵੀ ਜਦੋਂ ਵੀ ਤੁਸੀਂ ਕਿਸੇ ਨੂੰ ਮਿਲਦੇ ਹੋ, ਤੁਸੀਂ ਉਹਦਾ ਪਹਿਰਾਵਾ ਨਾ ਦੇਖੋ, ਤੁਸੀਂ ਉਹਦੀ ਸ਼ਕਲ ਨਾ ਵੇਖੋ, ਤੁਸੀਂ ਉਹਦਾ ਰੁਤਬਾ ਨਾ ਦੇਖੋ, ਤੁਸੀਂ ਉਹਦਾ ਅਹੁਦਾ ਨਾ ਵੇਖੋ, ਤੁਸੀਂ ਉਹਨੂੰ ਇੱਕ ਇਨਸਾਨ ਸਮਝ ਕੇ ਜਦੋਂ ਮਿਲਦੇ ਹੋ, ਉਹਦੇ ਬਰਾਬਰ ਦੇ ਹੋ ਕੇ ਮਿਲਦੇ ਹੋ, ਫਿਰ ਪਤਾ ਲੱਗਦਾ ਕਿ ਤੁਹਾਡੇ ਅੰਦਰ ਕਿੰਨੀ ਜ਼ਿਆਦਾ ਨਿਮਰਤਾ। ਤੇ ਨਿਮਰਤਾ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਬੰਦੇ ਨੂੰ ਬਹੁਤ ਸੋਹਣਾ ਬਣਾਉਂਦੀ ਆ। ਜਿਹੜੇ ਅਹੁਦੇ ਨੇ, ਜਿਹੜੇ ਰੁਤਬੇ ਨੇ, ਜਿਹੜੀਆਂ ਦੌਲਤਾਂ ਨੇ, ਜਿਹੜੇ ਵੱਡੇ ਘਰ ਨੇ, ਇਹ ਤਾਂ ਕਈ ਵਾਰੀ ਨਾ ਕੁਦਰਤ ਇੱਕ ਮਿੰਟ 'ਚ ਖਾਕ ਕਰ ਦਿੰਦੀ ਆ। ਹੁਣ ਜੋ ਕੁਛ ਅਸੀਂ ਇਹਨਾਂ ਦਿਨਾਂ 'ਚ ਦੇਖਿਆ, ਉਹਦੇ ਤੋਂ ਸਾਨੂੰ ਇਹੀ ਸਬਕ ਮਿਲਦਾ ਨਾ ਕਿ ਜੇ ਪਰਮਾਤਮਾ ਚਾਹੁੰਦਾ ਨਾ ਤਾਂ ਉਹ ਇੱਕ ਦਿਨ 'ਚ ਹੀ ਸਭ ਦੀ ਹੈਸੀਅਤ ਬਰਾਬਰ ਕਰ ਦਿੰਦਾ। ਉਹ ਕਿਸੇ ਵੱਡੇ ਛੋਟੇ ਨੂੰ ਨਹੀਂ ਵੇਖਦਾ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜ਼ਿੰਦਗੀ 'ਚ ਤੁਸੀਂ ਦੇਖੀਆਂ ਹੋਣਗੀਆਂ ਕਿ ਜਿੱਥੇ ਪਰਮਾਤਮਾ ਤੁਹਾਨੂੰ ਇੱਕ ਬਰਾਬਰ ਕਰਨ 'ਤੇ ਆਉਂਦਾ ਨਾ, ਉੱਥੇ ਤੁਹਾਡੀ ਹੈਸੀਅਤ ਕੁਛ ਵੀ ਨਹੀਂ ਰਹਿ ਜਾਂਦੀ। ਸੋ ਨਿਮਰਤਾ ਨਾ ਜਿਹੜੀ ਉਹ ਬੰਦੇ ਦੇ ਸੁਭਾਅ 'ਚ ਹਮੇਸ਼ਾ ਹੋਣੀ ਚਾਹੀਦੀ ਆ। ਤੇ ਦੂਜੀ ਚੀਜ਼ ਆ ਜਿਹੜੀ ਉਹ ਤੁਹਾਡੇ ਅੰਦਰ ਸਬਰ ਹੋਣਾ ਚਾਹੀਦਾ।
ਅੱਜ ਕੱਲ੍ਹ ਅਸੀਂ ਬਹੁਤ ਛੋਟੀ ਛੋਟੀ ਗੱਲ ਤੇ ਇੰਨਾ ਜ਼ਿਆਦਾ ਚੀਜ਼ਾਂ ਨੂੰ ਲੈ ਕੇ ਸੀਰੀਅਸ ਹੋ ਜਾਂਦੇ ਹਾਂ, ਇੰਨਾ ਜ਼ਿਆਦਾ ਬੜਬੋਲੇ ਹੋ ਜਾਂਦੇ ਹਾਂ। ਉਹ ਸਾਡੇ ਰਿਸ਼ਤਿਆਂ 'ਚ ਵੀ ਹੁੰਦਾ। ਸਾਨੂੰ ਜ਼ਿੰਦਗੀ ਦੀ ਨਾ ਇੱਕ ਛੋਟੀ ਛੋਟੀ ਕਮੀ ਆ ਨਾ ਜਿਹੜੀ, ਉਹ ਵੀ ਇੰਨੀ ਜ਼ਿਆਦਾ ਚੁੱਭਦੀ ਹੈ ਕਿ ਜਿੰਨਾ ਬਾਕੀ ਸਭ ਕੁਝ ਸਾਡੇ ਕੋਲ ਪਿਆ ਏ, ਜਿੰਨਾ ਬਾਕੀ ਸਭ ਕੁਝ ਪਰਮਾਤਮਾ ਨੇ ਸਾਨੂੰ ਦਿੱਤਾ ਹੋਇਆ, ਉਹਦੇ 'ਤੇ ਸਾਨੂੰ ਸਬਰ ਹੀ ਨਹੀਂ। ਹਰ ਬੰਦੇ ਨੂੰ ਨਾ ਜ਼ਿੰਦਗੀ 'ਚ ਨੜਿਨਵੇਂ ਕੁਛ ਨਹੀਂ ਚਾਹੀਦਾ, ਉਹਨੂੰ ਸਭ ਚੀਜ਼ਾਂ ਸੌ ਹੀ ਚਾਹੀਦੀਆਂ ਨੇ। ਉਹਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਜੇ ਕੋਈ ਦੁਨੀਆ ਦੇ ਉੱਤੇ ਸੋਹਣਾ ਇਨਸਾਨ ਹੋਵੇ ਉਹੀ ਮੈਂ ਹੋਵਾਂ, ਜਿਹਦੀ ਜੇਬ 'ਚ ਸਭ ਤੋਂ ਜ਼ਿਆਦਾ ਪੈਸਾ ਹੋਵੇ ਉਹ ਵੀ ਮੈਂ ਹੋਵਾਂ, ਜਿਹੜਾ ਸਭ ਤੋਂ ਜ਼ਿਆਦਾ ਖੂਬਸੂਰਤ ਹੋਵੇ ਉਹ ਵੀ ਮੈਂ ਹੋਵਾਂ, ਦੁਨੀਆ ਜਿਹਨੂੰ ਸਲਾਮਾਂ ਕਰੇ ਉਹ ਵੀ ਮੈਂ ਹੋਵਾਂ। ਸੌ ਤਾਂ ਨਾ ਕਿਸੇ ਬੰਦੇ ਕੋਲੇ ਕੁਛ ਨਹੀਂ ਹੁੰਦਾ। ਮੈਂ ਤਾਂ ਕਹਿੰਦੀ ਹਾਂ ਵੀ ਜੇ ਤੁਹਾਡੇ ਕੋਲ ਪੰਜਾਹ ਪਰਸੈਂਟ ਚੀਜ਼ਾਂ ਵੀ ਨੇ ਨਾ, ਤੁਹਾਡੇ ਕੋਲੇ ਸੌ ਚੋਂ ਪੰਜਾਹ ਵੀ ਪਿਆ ਏ, ਤਾਂ ਵੀ ਤੁਸੀਂ ਉਹਦੇ 'ਤੇ ਖੁਸ਼ ਹੋਵੋ, ਉਹਦੇ 'ਤੇ ਸਬਰ ਕਰੋ। ਕਿਉਂਕਿ ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਜਿਹੜੇ ਤੁਹਾਡੇ ਤੋਂ ਛੋਟੇ ਨੇ, ਜਿਨ੍ਹਾਂ ਨੂੰ ਪਰਮਾਤਮਾ ਨੇ ਤੁਹਾਡੇ ਨਾਲੋਂ ਘੱਟ ਚੀਜ਼ਾਂ ਬਖਸ਼ੀਆਂ ਨੇ ਨਾ, ਉਹਨਾਂ ਨੂੰ ਵੇਖੋ, ਫਿਰ ਤੁਹਾਨੂੰ ਸਬਰ ਆ ਜਿਹੜਾ ਆਪਣੇ ਆਪ ਆ ਜਾਊਗਾ। ਕਈ ਵਾਰੀ ਅਸੀਂ ਰਿਸ਼ਤਿਆਂ 'ਚ ਵੀ ਸੌ ਪਰਸੈਂਟ ਸਭ ਕੁਝ ਭਾਲਦੇ ਹਾਂ। ਅਸੀਂ ਕਹਿਣਾ ਮੈਂ ਅਸੀਂ ਕਹਿੰਦੇ ਮੇਰੇ ਬੱਚੇ ਵੀ ਚੰਗੇ ਹੋਣ, ਮੇਰਾ ਪਾਰਟਨਰ ਵੀ ਬਹੁਤ ਵਧੀਆ ਹੋਵੇ, ਉਹਦੇ ਨਾਲ ਵੀ ਮੇਰਾ ਰਿਸ਼ਤਾ ਵਧੀਆ ਹੋਵੇ, ਮੇਰੇ ਕੋਲ ਚੰਗੀ ਨੌਕਰੀ ਵੀ ਹੋਵੇ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਨਸੈਟਿਸਫਾਈ ਕਰਦੀਆਂ ਨੇ। ਤੁਹਾਡੇ ਕੋਲ ਜੋ ਪਿਆ ਹੈ ਨਾ, ਉਹਦੇ ਤੋਂ ਵੀ ਤੁਹਾਡਾ ਫਿਰ ਮਨ ਇੰਨਾ ਉਚਾਟ ਹੋ ਜਾਂਦਾ ਕਿ ਤੁਹਾਨੂੰ ਸਿਰਫ ਤੇ ਸਿਰਫ ਪੂਰੀ ਜ਼ਿੰਦਗੀ ਉਸ ਚੀਜ਼ ਦਾ ਫਿਕਰ ਪਿਆ ਰਹਿੰਦਾ, ਉਸ ਚਿੰਤਾ 'ਚ ਤੁਸੀਂ ਗੁਜ਼ਾਰ ਦਿੰਦੇ ਹੋ ਕਿ ਜੋ ਤੁਹਾਨੂੰ ਨਹੀਂ ਮਿਲਿਆ। ਸਬਰ ਹਰ ਚੀਜ਼ 'ਤੇ ਕਰੋ, ਜਿੰਨੀ ਤੁਹਾਡੇ ਕੋਲ ਦੌਲਤ ਆ ਉਹਦੇ 'ਚ ਵੀ ਸਬਰ ਕਰੋ, ਜੋ ਤੁਹਾਡੇ ਕੋਲੇ ਰਿਸ਼ਤੇ ਨੇ ਉਹਨਾਂ 'ਚ ਵੀ ਸਬਰ ਕਰੋ, ਜਿਵੇਂ ਦੀ ਤੁਹਾਡੇ ਕੋਲੇ ਛੱਤ ਆ, ਜੋ ਤੁਹਾਡੇ ਕੋਲ ਪਾਉਣ ਲਈ ਆ, ਜੋ ਤੁਹਾਡੇ ਕੋਲ ਖਾਣ ਲਈ ਆ। ਸਬਰ ਹੀ ਬੰਦੇ ਦੀ ਸਭ ਤੋਂ ਵੱਡੀ ਖੁਸ਼ੀ ਹੁੰਦੀ ਆ। ਤੇ ਜੇ ਤੁਹਾਨੂੰ ਸਬਰ ਆ ਜਾਵੇ ਤਾਂ ਉਹ ਤੁਹਾਡੀ ਜ਼ਿੰਦਗੀ ਨੂੰ ਸੋਹਣਾ ਕਰ ਦਿੰਦਾ। ਜੇ ਤੁਸੀਂ ਬੇਸਬਰੇ ਹੋ ਜਾਓਗੇ ਤਾਂ ਤੁਹਾਡੇ ਕੋਲ ਜਿੰਨਾ ਕੁਛ ਮਰਜ਼ੀ ਪਿਆ, ਤੁਹਾਡੇ ਅੰਦਰੋਂ ਭੁੱਖ ਆ ਨਾ ਜਿਹੜੀ, ਉਹ ਕਦੇ ਖਤਮ ਨਹੀਂ ਹੁੰਦੀ। ਤੇ ਸਭ ਤੋਂ ਜ਼ਿਆਦਾ ਤਕਲੀਫ ਦੇ ਬੰਦੇ ਦੇ ਅੰਦਰ ਭੁੱਖ ਹੁੰਦੀ ਆ, ਚਾਹੇ ਉਹ ਭੁੱਖ ਤੁਹਾਡੇ ਤਨ ਦੀ ਹੋਵੇ, ਤੁਹਾਡੇ ਢਿੱਡ ਦੀ ਹੋਵੇ, ਚਾਹੇ ਉਹ ਭੁੱਖ ਤੁਹਾਡੇ ਮਨ ਦੀ ਹੋਵੇ। ਢਿੱਡ ਦੀ ਭੁੱਖ ਨੂੰ ਤੁਸੀਂ ਸ਼ਾਂਤ ਕਰ ਲਓਗੇ, ਪਰ ਜੇ ਮਨ ਦੇ ਅੰਦਰ ਭੁੱਖ ਆ ਗਈ ਨਾ, ਉਹਨੂੰ ਕੋਈ ਸ਼ਾਂਤ ਨਹੀਂ ਕਰ ਸਕਦਾ। ਤੇ ਉਹਨੂੰ ਸ਼ਾਂਤ ਕਰਨ ਦਾ ਇੱਕੋ ਜਰੀਆ ਕਿ ਪਰਮਾਤਮਾ ਤੋਂ ਸਾਨੂੰ ਸਬਰ ਮੰਗਣਾ ਚਾਹੀਦਾ ਕਿ ਜੋ ਤੂੰ ਮੈਨੂੰ ਦਿੱਤਾ, ਮੈਂ ਤੇਰਾ ਉਹਦੇ ਲਈ ਸ਼ੁਕਰਾਨਾ ਕਰਕੇ ਤੇ ਇਸ ਚੀਜ਼ ਦੇ ਵਿੱਚ ਸਬਰ ਮਹਿਸੂਸ ਕਰ ਰਿਹਾ। ਤੇ ਤੀਜੀ ਜਿਹੜੀ ਚੀਜ਼ ਆ, ਉਹ ਬੰਦੇ ਦਾ ਆਪਣੀ ਜ਼ੁਬਾਨ 'ਤੇ ਬਹੁਤ ਕੰਟਰੋਲ ਚਾਹੀਦਾ। ਇੱਕ ਜ਼ੁਬਾਨ ਇਹੋ ਜਿਹੀ ਚੀਜ਼ ਹੈ ਕਿ ਵਾਕਈ ਜਿਹੜੀ ਤੁਹਾਨੂੰ ਦੁਨੀਆ ਦੇ ਸਭ ਤੋਂ ਬਦਸੂਰਤ ਬੰਦੇ ਬਣਾ ਦਿੰਦੀ ਆ। ਚਿਹਰਾ ਜਿੰਨਾ ਮਰਜ਼ੀ ਸੋਹਣਾ ਹੋਵੇ, ਪਰ ਜੇ ਤੁਹਾਡੀ ਜ਼ੁਬਾਨ ਆ ਜਿਹੜੀ ਉਹ ਸੋਹਣਾ ਬੋਲਦੀ ਨਹੀਂ ਨਾ, ਤਾਂ ਤੁਹਾਨੂੰ ਦਸ ਮਿੰਟ ਲੋਕ ਨੇ ਜਿਹੜੇ ਉਹ ਬਰਦਾਸ਼ਤ ਨਹੀਂ ਕਰਦੇ ਹੈਗੇ।
ਉਹ ਜ਼ੁਬਾਨ ਤੁਸੀਂ ਵੱਡਿਆਂ ਅੱਗੇ ਵੀ ਬੜੀ ਸੋਹਣੀ ਵਰਤਣੀ ਆ, ਤੁਸੀਂ ਛੋਟਿਆਂ ਨਾਲ ਵੀ ਬਹੁਤ ਸੋਹਣੀ ਵਰਤਣੀ ਆ। ਤੁਸੀਂ ਉੱਚਿਆਂ ਨੀਵਿਆਂ ਦਾ ਫਰਕ ਕਰੇ ਬਿਨਾਂ ਆਪਣੀ ਜ਼ੁਬਾਨ ਨੂੰ ਸੋਹਣਾ ਜਿਹੜਾ ਹੈ ਉਹ ਬੋਲਣ ਲਈ ਕਹਿਣਾ ਹੈ। ਕਈ ਮੈਂ ਇਹੋ ਜਿਹੇ ਲੋਕ ਵੇਖਿਆ ਕਿ ਜਿਹੜੇ ਚੌਵੀ ਘੰਟੇ ਇੰਨਾ ਕੌੜਾ ਬੋਲਦੇ ਆ ਨਾ ਕਿ ਤੁਹਾਨੂੰ ਇਹ ਲੱਗਦਾ ਹੁੰਦਾ ਵੀ ਇਹ ਮੇਰੇ ਘਰੇ ਤਾਂ ਛੱਡ, ਮੇਰੇ ਬਾਹਰ ਕੰਧ ਤੋਂ ਬਾਹਰ ਵੀ ਨਾ ਲੰਘ ਜਾਵੇ। ਤੁਸੀਂ ਇੰਨਾ ਵੀ ਇੱਕ ਘੜੀ ਉਹਨਾਂ ਨੂੰ ਨਹੀਂ ਬਰਦਾਸ਼ਤ ਕਰ ਸਕਦੇ। ਤੇ ਉਹ ਅਕਸਰ ਆਪਣੀ ਜਿਹੜੀ ਗੰਦੀ ਜ਼ੁਬਾਨ ਆ ਉਹਦਾ ਬਹਾਨਾ ਆਪਣੇ ਸੁਭਾਅ ਨੂੰ ਦੇਈ ਜਾਣਗੇ, ਨਹੀਂ ਮੇਰਾ ਤਾਂ ਸੁਭਾਅ ਹੀ ਇੱਦਾਂ ਦਾ, ਮੈਂ ਤਾਂ ਕੌੜਾ ਹੀ ਬੋਲਦਾ ਰਿਹਾ ਸਾਰੀ ਉਮਰ। ਕੌੜੀ ਚੀਜ਼ ਆ ਨਾ ਜਿਹੜੀ, ਉਹ ਕਿਸੇ ਨੂੰ ਚੰਗੀ ਨਹੀਂ ਲੱਗਦੀ ਹੈਗੀ। ਆਪਾਂ ਕਹਿੰਦੇ ਆ ਵੀ ਕਈ ਬੰਦੇ ਸਾਰਾ ਦਿਨ ਜ਼ਹਿਰ ਹੀ ਉਗਲਦੇ ਨੇ, ਅਸੀਂ ਜ਼ਹਿਰ ਨੂੰ ਹੀ ਮੈਨੂੰ ਲੱਗਦਾ ਸਭ ਤੋਂ ਕੌੜੀ ਕਹਿੰਦੇ ਆ। ਪਰ ਇਹੋ ਜਿਹੇ ਜਿਹੜੇ ਬੰਦੇ ਨੇ ਨਾ, ਉਹ ਕਿਸੇ ਤੋਂ ਨਾ ਤਾਂ ਰਿਸਪੈਕਟ ਖੱਟਦੇ ਨੇ, ਨਾ ਕਿਸੇ ਤੋਂ ਪਿਆਰ ਖੱਟਦੇ ਨੇ। ਉਹ ਬੰਦੇ ਸਾਰੀ ਉਮਰ ਆਪਣੀ ਇਸ ਭੈੜੀ ਜ਼ੁਬਾਨ ਦੇ ਸਿਰ 'ਤੇ ਨਾ ਲੋਕਾਂ ਤੋਂ ਜਾਂ ਤਾਂ ਨਿੰਦਿਆ ਖੱਟਣਗੇ ਜਾਂ ਬਦਦੁਆਵਾਂ ਖੱਟਣਗੇ, ਜਾਂ ਫਿਰ ਲੋਕ ਉਹਨਾਂ ਨੂੰ ਮਿਲਣਾ ਗਿਲਣਾ ਛੱਡ ਦਿੰਦੇ ਨੇ, ਉਹਨਾਂ ਦੇ ਕੋਲ ਬੈਠਣ ਤੋਂ ਵੀ ਲੋਕ ਗੁਰੇਜ਼ ਕਰਦੇ ਨੇ। ਸੋ ਜਿਹੜੀ ਤੁਹਾਡੀ ਜ਼ੁਬਾਨ ਆ, ਇਹਨੂੰ ਬੜੇ ਸੋਹਣੇ ਢੰਗ ਨਾਲ ਵਰਤੋ। ਇਸ ਇੱਕ ਜ਼ੁਬਾਨ ਦੇ ਸਿਰ 'ਤੇ ਤੁਸੀਂ ਬੜੇ ਸੋਹਣੇ ਜਿਹੜੇ ਕੰਮ ਨੇ ਲੋਕਾਂ ਤੋਂ ਲੈ ਲੈਂਦੇ ਹੋ। ਕਈ ਵਾਰੀ ਬੰਦਾ ਨਾ, ਅਸੀਂ ਉਹਦਾ ਕੰਮ ਕਰਨਾ ਵੀ ਨਹੀਂ ਚਾਹੁੰਦੇ ਹੁੰਦੇ, ਪਰ ਅਸੀਂ ਇੰਨਾ ਸੋਹਣਾ, ਮਤਲਬ ਉਹ ਜਦੋਂ ਆ ਕੇ ਢੰਗ ਨਾਲ ਸਾਨੂੰ ਮਿਲਦਾ, ਇੰਨੀ ਨਿਮਰਤਾ ਨਾਲ ਮਿਲਦਾ, ਇੰਨੀ ਸਲੀਕੇ ਨਾਲ ਗੱਲ ਕਰਦਾ, ਤਾਂ ਅਸੀਂ ਕਹਿੰਦੇ ਹਾਂ ਵੀ ਹੁਣ ਮੇਰੀ ਜਿੰਨੀ ਮਰਜ਼ੀ ਮੇਰਾ ਜ਼ੋਰ ਲੱਗ ਜੇ, ਮੈਂ ਇਹਦਾ ਕੰਮ ਆ ਜਿਹੜਾ ਉਹ ਜ਼ਰੂਰ ਕਰਾਂ। ਅਤੇ ਬਹੁਤ ਇੱਦਾਂ ਦੇ ਮਸਲੇ ਨੇ ਜਿਹੜੇ ਹੱਲ ਨਾ ਹੋਣ ਵਾਲੇ ਹੁੰਦੇ ਨੇ, ਪਰ ਤੁਹਾਡੀ ਜਿਹੜੀ ਜ਼ੁਬਾਨ ਆ ਉਹਨਾਂ ਨੂੰ ਹੱਲ ਕਰ ਦਿੰਦੀ ਆ। ਬਹੁਤ ਸਾਰੇ ਇੱਦਾਂ ਦੇ ਰਿਸ਼ਤਿਆਂ ਦੀਆਂ ਕੜਵਾਹਟਾਂ ਨੇ ਜਿਨ੍ਹਾਂ ਨੂੰ ਤੁਹਾਡੀ ਜ਼ੁਬਾਨ ਹੱਲ ਕਰ ਦਿੰਦੀ ਆ। ਜੇ ਤੁਸੀਂ ਕਿਸੇ ਨਾਲ ਥੋੜ੍ਹਾ ਜਿਹਾ ਮਿੱਠਾ ਬੋਲਣਾ ਸ਼ੁਰੂ ਕਰ ਦਿਓ ਨਾ, ਹੌਲੀ ਹੌਲੀ ਤੁਹਾਡਾ ਰਿਸ਼ਤਾ ਉਸ ਬੰਦੇ ਨਾਲ ਵੀ ਸੋਹਣਾ ਹੋ ਜਾਂਦਾ ਜਿਹੜਾ ਤੁਹਾਨੂੰ ਇੱਕ ਘੜੀ ਪਸੰਦ ਵੀ ਨਹੀਂ ਕਰਦਾ ਹੁੰਦਾ। ਜਿਹੜੇ ਲੋਕ ਕਹਿੰਦੇ ਆ ਨਾ ਕਿ ਮੈਂ ਤਾਂ ਜੀ ਕੌੜਾ ਹੀ ਬੋਲਦਾ, ਮੈਂ ਤਾਂ ਦਿਲ ਦਾ ਸੱਚਾ, ਐਵੇਂ ਦਿਲ ਦੁਲ ਦੇ ਸੱਚੇ ਜਾਂ ਐਵੇਂ ਜੀ ਮੈਂ ਤਾਂ ਜ਼ੁਬਾਨ ਦਾ ਹੀ ਕੌੜਾ, ਮੈਂ ਦਿਲ ਦਾ ਸੱਚਾ, ਇਹ ਬਹਾਨੇ ਜਿਹੇ ਨੇ ਨਾ ਜਿਹੜੇ, ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਪਤਾ ਨਹੀਂ ਕਿਹਨੇ ਪੈਦਾ ਕਰਤੇ। ਜਿਹੜਾ ਬੰਦਾ ਦਿਲ ਦਾ ਸੋਹਣਾ ਉਹ ਜ਼ੁਬਾਨ ਦਾ ਵੀ ਸੋਹਣਾ ਹੀ ਹੁੰਦਾ। ਇਹ ਚੀਜ਼ ਸਾਨੂੰ ਮੰਨ ਲੈਣੀ ਚਾਹੀਦੀ ਆ। ਦੋ ਚੀਜ਼ਾਂ 'ਚ ਇੰਨਾ ਫਰਕ ਕਿਵੇਂ ਹੋ ਸਕਦਾ ਵੀ ਦਿਲ ਦਾ ਮੈਂ ਬਹੁਤ ਸੋਹਣਾ, ਮੈਂ ਜ਼ੁਬਾਨ ਦਾ ਸੋਹਣਾ ਨਹੀਂ ਹੈਗਾ। ਜ਼ੁਬਾਨ ਬਹੁਤ ਸੋਹਣੀ ਚੀਜ਼ ਆ ਤੇ ਇਹਨੂੰ ਢੰਗ ਨਾਲ ਵਰਤੋ, ਇਹ ਫ੍ਰੀ ਦੀ ਚੀਜ਼ ਹੈ ਤੇ ਇਹਦੇ ਸਿਰ 'ਤੇ ਤੁਸੀਂ ਕਹਿੰਦੇ ਹੋ ਵੀ ਬੰਦਾ ਤਖਤਾਂ 'ਤੇ ਰਾਜ ਵੀ ਕਰ ਲੈਂਦਾ ਤੇ ਬੰਦਾ ਛਿੱਤਰ ਵੀ ਖਾ ਲੈਂਦਾ। ਤੇ ਇੱਕ ਚੀਜ਼ ਜਿਹੜੀ ਮੈਨੂੰ ਲੱਗਦਾ ਹੁੰਦਾ ਕਿ ਹਰ ਇੱਕ ਬੰਦੇ ਦੇ ਸੁਭਾਅ ਦੇ ਅੰਦਰ ਨਹੀਂ ਹੋਣੀ ਚਾਹੀਦੀ, ਉਹ ਹੋਣੀ ਚਾਹੀਦੀ ਤੁਹਾਡਾ ਅੜਬਪਣਾ। ਮੈਂ ਬਹੁਤ ਸਾਰੇ ਲੋਕ ਦੇਖੇ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਨਾ ਬੇਫਜ਼ੂਲ ਦੇ, ਜਿਹੜੇ ਜਿਨ੍ਹਾਂ ਦੀ ਉਹਨਾਂ ਨੂੰ ਜ਼ਿੰਦਗੀ 'ਚ ਜ਼ਰੂਰਤ ਵੀ ਨਹੀਂ ਹੁੰਦੀ, ਇੱਦਾਂ ਦੇ ਉਸੂਲ ਬਣਾ ਕੇ ਬਹਿ ਜਾਣਗੇ ਤੇ ਕਦੇ ਵੀ ਉਸ ਉਹਨਾਂ ਉਸੂਲਾਂ ਦੇ ਵਿੱਚ ਫਲੈਕਸੀਬਿਲਟੀ ਨਹੀਂ ਰੱਖਦੇ ਕਿ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਮੈਨੂੰ ਮੋਲਡ ਹੋਣਾ ਵੀ ਪੈ ਸਕਦਾ, ਮੈਨੂੰ ਇਸ ਚੀਜ਼ ਤੋਂ ਪਿੱਛੇ ਹਟਣਾ ਵੀ ਪੈ ਸਕਦਾ।
ਪਰ ਉਹ ਆਪਣੇ ਉਹਨਾਂ ਅਸੂਲਾਂ ਨੂੰ ਬਣਾਈ ਰੱਖਣਗੇ ਜ਼ਿੰਦਗੀ ਦੇ ਵਿੱਚ, ਚਾਹੇ ਉਹ ਅਸੂਲ ਉਹਨਾਂ ਨੂੰ ਆਪਣੇ ਆਪ ਨੂੰ ਜਿੰਨਾ ਮਰਜ਼ੀ ਤੰਗ ਕਰੀ ਜਾਣ, ਉਹਨਾਂ ਦੀ ਔਲਾਦ ਨੂੰ ਜਿੰਨਾ ਮਰਜ਼ੀ ਤੰਗ ਕਰੀ ਜਾਣ, ਜਾਂ ਉਹਨਾਂ ਦੇ ਆਲੇ ਦੁਆਲੇ ਨੂੰ ਜਿੰਨਾ ਮਰਜ਼ੀ ਤੰਗ ਕਰੀ ਜਾਣ, ਉਹਨਾਂ ਨੇ ਕਹਿਣਾ ਨਾ ਜੀ ਮੈਂ ਆਪਣੇ ਅਸੂਲ 'ਤੇ ਰਹੂੰਗਾ। ਅਤੇ ਉਹ ਅਸੂਲ ਵੀ ਕੋਈ ਬਹੁਤਾ ਫਾਇਦੇਮੰਦ ਨਹੀਂ ਹੁੰਦੇ। ਮੈਂ ਤਾਂ ਕਈ ਵਾਰੀ ਇਹੋ ਜਿਹੇ ਲੋਕ ਵੀ ਦੇਖੇ ਨੇ ਜਿਹੜੇ ਘਰੇ ਕਹਿਣਗੇ ਵੀ ਸਾਡੇ ਘਰ ਆਹ ਸਬਜ਼ੀ ਨਹੀਂ ਬਣੂਗੀ, ਮੇਰਾ ਅਸੂਲ ਹੈ। ਦੱਸੋ ਹੁਣ ਸਬਜ਼ੀ ਬਣਾਉਣ ਦੇ ਮੁੱਦੇ 'ਚ ਅਸੂਲ ਕਿੱਥੋਂ ਆ ਗਿਆ? ਅਸੂਲ ਤਾਂ ਹੋਣੇ ਚਾਹੀਦੇ ਤੁਹਾਡੇ ਸਿਰਫ ਤੇ ਸਿਰਫ ਆਪਣੇ ਲਈ। ਤੁਹਾਡਾ ਕਿਰਦਾਰ ਤੁਸੀਂ ਸਟਰੋਂਗ ਰੱਖਣਾ, ਉਹਦੇ ਲਈ ਅਸੂਲ ਬਣਾ ਲਓ। ਤੁਸੀਂ ਪਾਪ ਦੀ ਕਮਾਈ ਨਹੀਂ ਖਾਣੀ, ਉਹਦੇ ਲਈ ਅਸੂਲ ਬਣਾ ਲਓ। ਤੁਸੀਂ ਮਾੜੇ ਲੋਕਾਂ ਨਾਲ ਨਹੀਂ ਵਰਤਣਾ, ਮਾੜੇ ਕਿਰਦਾਰ ਦੇ ਲੋਕਾਂ ਨਾਲ, ਮਾੜੇ ਸੁਭਾਅ ਦੇ ਲੋਕਾਂ ਨਾਲ, ਉਹਦੇ ਲਈ ਅਸੂਲ ਬਣਾ ਲਓ। ਤੁਸੀਂ ਦੁਨੀਆ ਨੂੰ ਨਹੀਂ ਭੰਡਣਾ, ਉਹਦੇ ਲਈ ਅਸੂਲ ਬਣਾ ਲਓ। ਪਰ ਆਹ ਚੀਜ਼ਾਂ 'ਚ ਕਿਹੜੇ ਅਸੂਲ ਵੀ ਅਸੀਂ ਇਹੋ ਜਿਹੇ ਪਹਿਰਾਵੇ ਨਹੀਂ ਪਾਉਣੇ, ਸਾਡਾ ਅਸੂਲ ਆ ਜੀ। ਸਾਡੇ ਘਰ 'ਚ ਇਹ ਸਬਜ਼ੀ ਨਹੀਂ ਬਣਨੀ, ਸਾਡਾ ਅਸੂਲ ਹੈ ਜੀ। ਅਸੀਂ ਇਹੋ ਜਿਹੇ ਘਰਾਂ 'ਚ ਬੱਚੇ ਨਹੀਂ ਵਿਆਹੁਣੇ, ਸਾਡਾ ਅਸੂਲ ਹੈ ਜੀ। ਇਹ ਅਸੂਲ ਨਹੀਂ ਹੁੰਦੇ। ਜ਼ਿੰਦਗੀ ਆ ਨਾ ਜਿਹੜੀ, ਉਹ ਫਲੈਕਸੀਬਿਲਟੀ 'ਤੇ ਚੱਲਦੀ ਆ। ਤੁਹਾਨੂੰ ਕਈ ਵਾਰੀ ਮੋਲਡ ਹੋਣਾ ਪੈਂਦਾ। ਆਪਾਂ ਕਹਿੰਦੇ ਆ ਨਾ ਕਿ ਵੀ ਬਹੁਤਾ ਆਕੜ ਕੇ ਨਾ ਤੁਹਾਡੀ ਜਿਹੜੀ ਆਪਣਾ ਪੋਸਚਰ ਆ ਉਹ ਵੀ ਖਰਾਬ ਹੋ ਜਾਂਦਾ। ਸਿਰਫ ਤੇ ਸਿਰਫ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਡਾ ਆਪਣਾ ਮਾਨਸਿਕ ਨੁਕਸਾਨ ਕਰਦੀਆਂ ਨੇ। ਅਸੀਂ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਬਣਾ ਲੈਂਦੇ ਹਾਂ ਆਪਣੇ ਆਪ ਨੂੰ ਲੈ ਕੇ, ਆਪਣੇ ਕਿਰਦਾਰ ਨੂੰ ਲੈ ਕੇ, ਜਿਹੜੀਆਂ ਬਾਅਦ 'ਚੋਂ ਸਾਨੂੰ ਹੀ ਤੰਗ ਕਰਦੀਆਂ ਨੇ। ਮੈਂ ਤਾਂ ਕਈ ਵਾਰੀ ਨਾ ਬਹੁਤ ਸਾਰੇ ਲੋਕਾਂ ਨੂੰ ਕਹਿੰਦੀ ਹੁੰਦੀ ਹਾਂ ਕਿ ਬਿਨਾਂ ਅਸੂਲਾਂ ਤੋਂ ਜ਼ਿੰਦਗੀ ਜ਼ਿਆਦਾ ਸੋਹਣੀ ਹੁੰਦੀ ਆ। ਆਪਾਂ ਕਹਿੰਦੇ ਹਾਂ ਵੀ ਜਿੱਥੇ ਤੁਸੀਂ ਚਲੇ ਜਾਂਦੇ ਹੋ ਉਹੋ ਜਿਹੇ ਹੋ ਜਾਓ। ਮੈਂ ਜਿਵੇਂ ਰਾਜਸਥਾਨ ਜਾਂਦੀ ਹਾਂ, ਮੇਰੇ ਬਹੁਤ ਸਾਰੇ ਕਲਾਸਮੇਟ ਉੱਥੇ ਰਹਿੰਦੇ ਨੇ ਅਤੇ ਉਹ ਉਹਨਾਂ ਦੇ ਘਰ ਦੇ ਵਿੱਚ ਨਾ ਚਾਹੁੰਦੇ ਵੀ ਤੁਸੀਂ ਉਹਨਾਂ ਵਰਗੇ ਹੋ ਜਾਂਦੇ ਹੋ। ਜੋ ਖਾਂਦੇ ਨੇ ਤੁਹਾਨੂੰ ਖਾਣਾ ਪੈਂਦਾ, ਜਿਵੇਂ ਉਹ ਰਹਿੰਦੇ ਨੇ ਤੁਹਾਨੂੰ ਰਹਿਣਾ ਪੈਂਦਾ, ਜੋ ਉਹ ਬੋਲਦੇ ਨੇ ਕਈ ਵਾਰ ਤੁਹਾਡੀ ਬੋਲੀ 'ਚ ਦੋ ਚਾਰ ਸ਼ਬਦ ਵੀ ਉਹੋ ਜਿਹੇ ਆ ਜਾਂਦੇ ਆ ਦਸ ਬਾਰਾਂ ਦਿਨਾਂ ਲਈ, ਤਾਂ ਤੁਸੀਂ ਉੱਦਾਂ ਬੋਲਦੇ ਹੋ। ਇਹ ਫਲੈਕਸੀਬਿਲਟੀ ਹੋਈ ਆ ਨਾ ਕਿ ਸਾਨੂੰ ਜਾ ਕੇ ਅਡੋਪਟ ਕਰਨੀਆਂ ਪੈਂਦੀਆਂ ਨੇ ਚੀਜ਼ਾਂ। ਅਸੀਂ ਕਿਸੇ ਬਾਹਰਲੇ ਮੁਲਕ ਜਾਂਦੇ ਹਾਂ, ਇੱਥੇ ਸਾਡੇ ਕੱਪੜੇ ਹੋਰ ਪਾਏ ਹੋਣਗੇ, ਉੱਥੇ ਸਾਡੇ ਕੱਪੜਿਆਂ ਦਾ ਢੰਗ ਬਦਲ ਜਾਂਦਾ। ਉਹ ਫਲੈਕਸੀਬਿਲਟੀ ਆ ਜ਼ਿੰਦਗੀ ਦੀ। ਜੇ ਤੁਸੀਂ ਉੱਥੇ ਵੀ ਅਸੂਲ ਬਣਾਈ ਰੱਖੋਗੇ ਤਾਂ ਤੁਸੀਂ ਤੰਗ ਹੋਵੋਗੇ। ਅਸੂਲ ਸਿਰਫ ਤੇ ਸਿਰਫ ਆਪਣੇ ਕਿਰਦਾਰ ਲਈ ਹੋਣੇ ਚਾਹੀਦੇ ਆ, ਅਤੇ ਉਹ ਕਿਰਦਾਰ ਇਹੀ ਹੁੰਦਾ ਕਿ ਅਸੀਂ ਗਲਤ ਖਾਣਾ ਨਹੀਂ, ਅਸੀਂ ਗਲਤ ਸੁਣਨਾ ਨਹੀਂ, ਅਸੀਂ ਗਲਤ ਬੋਲਣਾ ਨਹੀਂ ਅਤੇ ਅਸੀਂ ਗਲਤ ਢੰਗ ਨਾਲ ਕਮਾਉਣਾ ਨਹੀਂ। ਅਤੇ ਇਹ ਅਸੂਲ ਬਹੁਤ ਸੋਹਣੇ ਲੱਗਣਗੇ ਸਾਰਿਆਂ ਨੂੰ। ਪਰ ਜੇ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਅਸੂਲ ਬਣਾ ਲਾਂਗੇ, ਮੇਰਾ ਅਸੂਲ ਆ ਮੈਂ ਉਹਦੇ ਨਾਲ ਜ਼ਿੰਦਗੀ 'ਚ ਕਦੀ ਗੱਲ ਹੀ ਨਹੀਂ ਕਰਨੀ, ਮੇਰਾ ਅਸੂਲ ਆ ਮੈਂ ਜ਼ਿੰਦਗੀ 'ਚ ਇਸ ਜਗ੍ਹਾ 'ਤੇ ਕਦੀ ਜਾਣਾ ਹੀ ਨਹੀਂ, ਇਹ ਤਾਂ ਤੁਹਾਨੂੰ ਆਪਣੇ ਆਪ ਨੂੰ ਤੰਗ ਕਰਦੇ ਨੇ। ਆਪਾਂ ਕਹਿੰਦੇ ਨਾ ਕਈ ਵਾਰੀ ਗਲੀ ਦੇ ਕੱਖਾਂ ਦੀ ਵੀ ਜ਼ਰੂਰਤ ਪੈਂਦੀ ਆ। ਤੇ ਇਹ ਅਸੂਲਾਂ 'ਚ ਫਲੈਕਸੀਬਿਲਿਟੀ ਰੱਖੋ। ਕਈ ਵਾਰੀ ਇਹੋ ਜਿਹੇ ਲੋਕਾਂ ਦੀ ਵੀ ਜ਼ਰੂਰਤ ਪੈ ਜਾਂਦੀ ਹੈ ਜ਼ਿੰਦਗੀ 'ਚ ਕਿ ਜਿਹਨੂੰ ਅਸੀਂ ਕਦੇ ਬੁਲਾਉਣਾ ਹੀ ਨਹੀਂ ਚਾਹੁੰਦੇ। ਤੇ ਅਖੀਰ 'ਤੇ ਮੈਂ ਇਹੀ ਗੱਲ ਕਹੂੰਗੀ ਕਿ ਜ਼ਿੰਦਗੀ ਬਹੁਤ ਛੋਟੀ ਆ, ਇਹਨੂੰ ਐਵੇਂ ਫਜ਼ੂਲ 'ਚ ਬਹੁਤ ਸਾਰੀਆਂ ਆਕੜਾਂ ਰੱਖ ਕੇ ਇਹਨੂੰ ਖਰਾਬ ਨਾ ਕਰੋ। ਜਿਹੋ ਜਿਹੀ ਦੁਨੀਆ ਤੁਸੀਂ ਉਹੋ ਜਿਹੇ ਹੋ ਜਾਓ, ਤੁਸੀਂ ਬਹੁਤ ਖੁਸ਼ ਰਵੋਗੇ। ਜਿਹੋ ਜਿਹੇ ਮੁਲਕ 'ਚੋਂ ਤੁਸੀਂ ਉਹੋ ਜਿਹੇ ਹੋ ਜਾਓ, ਤੁਸੀਂ ਬਹੁਤ ਖੁਸ਼ ਰਵੋਗੇ। ਇਸ ਚੀਜ਼ ਤੋਂ ਨਾ ਮੈਨੂੰ ਇੱਕ ਛੋਟੀ ਜਿਹੀ ਚੀਜ਼ ਯਾਦ ਆਈ, ਆਪਾਂ ਇਸ ਚੀਜ਼ 'ਤੇ ਵੀ ਅਗਲੀ ਵਾਰ ਗੱਲ ਕਰਾਂਗੇ। ਮੈਨੂੰ ਕਿਸੇ ਨੇ ਕਿਹਾ ਸੀ ਕਿ ਇਸ ਚੀਜ਼ 'ਤੇ ਗੱਲ ਕਰਿਓ ਵੀ ਜਿਹੜੇ ਆਪਣੇ ਪੰਜਾਬੀ ਪਰਿਵਾਰ ਨੇ ਜਦੋਂ ਬਾਹਰ ਚਲੇ ਜਾਂਦੇ ਨੇ, ਉਹ ਕਮਾਉਣਾ ਤਾਂ ਉੱਧਰਲੇ ਢੰਗ ਨਾਲ ਰਹਿ- ਚਾਹੁੰਦੇ ਨੇ, ਉਹ ਜ਼ਿੰਦਗੀ ਤਾਂ ਉੱਧਰਲੇ ਢੰਗ ਦੀ ਚਾਹੁੰਦੇ ਨੇ, ਪਰ ਜਿਹੜੀ ਉਹਨਾਂ ਦੀ ਸੋਚ ਆ ਨਾ, ਉਹ ਸਿਰਫ ਤੇ ਸਿਰਫ ਇਸ ਢੰਗ ਦੀ ਉਹ ਰਹਿ ਜਾਂਦੀ ਹੈ, ਸਾਡੇ ਮੁਲਕ ਦੇ ਢੰਗ ਦੀ। ਤੇ ਉਹ ਚਾਹੁੰਦੇ ਵੀ ਨੇ ਕਿ ਉਹਨਾਂ ਦੇ ਨਿਆਣੇ ਵੀ ਇਹੀ ਸੋਚ ਰੱਖਣ। ਤੇ ਫਿਰ ਜਦੋਂ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਜੀ ਸਾਡੇ ਤਾਂ ਅਸੂਲ ਹੈ, ਅਸੀਂ ਆਪਣੇ ਢੰਗ ਨਾਲ ਹੀ ਰਹਿਣਾ। ਇਹੋ ਜਿਹੇ ਅਸੂਲ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੰਗ ਕਰਦੇ ਨੇ। ਤੇ ਤੁਸੀਂ ਜੇ ਤੰਦਰੁਸਤ ਜ਼ਿੰਦਗੀ, ਸੋਹਣੀ ਜ਼ਿੰਦਗੀ, ਲੋਕਾਂ ਤੋਂ ਤਾਰੀਫਾਂ ਲੈਣ ਵਾਲੀ ਜ਼ਿੰਦਗੀ ਜਿਉਣੀ ਆ ਨਾ, ਫਿਰ ਤੁਸੀਂ ਨਿਮਰ ਵੀ ਰਹੋ, ਤੁਸੀਂ ਸਬਰ 'ਚ ਵੀ ਰਹੋ, ਤੁਸੀਂ ਆਪਣੀ ਜ਼ੁਬਾਨ 'ਤੇ ਵੀ ਕੰਟਰੋਲ ਰੱਖੋ ਤੇ ਤੁਸੀਂ ਇਹੋ ਜਿਹੇ ਕੋਈ ਅਸੂਲ ਨਾ ਬਣਾਇਓ ਕਿ ਜਿਹੜੇ ਤੁਹਾਨੂੰ ਤੰਗ ਕਰਨ। ਅਸੂਲ ਬਣਾ ਲਿਓ ਕਿ ਮੈਂ ਸਵੇਰੇ ਟਾਈਮ ਨਾਲ ਉੱਠਣਾ, ਮੈਂ ਆਪਣੀ ਸਿਹਤ 'ਤੇ ਧਿਆਨ ਦੇਣਾ, ਮੈਂ ਆਹ ਸਾਲਾਂ ਤੱਕ ਐਡਾ ਕੁ ਇੱਕ ਘਰ ਬਣਾ ਲੈਣਾ ਆਪਣੇ ਲਈ, ਮੈਂ ਜ਼ਿੰਦਗੀ ਦੇ ਇਸ ਉਮਰ ਤੱਕ ਆਪਣੇ ਲਈ ਆਹ ਖੁਸ਼ੀਆਂ ਦਾ ਜ਼ਰੀਆ ਬਣਾ ਲੈਣਾ, ਮੈਂ ਆਪਣੇ ਨਿਆਣਿਆਂ ਨੂੰ ਇੰਨੀ ਕੁ ਸੋਹਣੀ ਜ਼ਿੰਦਗੀ ਦੇਣੀ ਆ। ਐਵੇਂ ਦੇ ਅਸੂਲ ਜ਼ਿੰਦਗੀ 'ਚ ਬਹੁਤ ਸੋਹਣੇ ਲੱਗਦੇ ਨੇ। ਤੇ ਅਗਲੀ ਵਾਰ ਆਪਾਂ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।